ਕੁਝ ਕਿਹਾ ਤਾਂ ਸਮਾਂ ਜਰੇਗਾ ਕਿਵੇਂ, ਕੁਝ ਕਿਹਾ ਤੇ ਸਮਾਂ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ। ਬੜੀ ਚਿੰਤਾਜਨਕ ਗੱਲ ਹੈ ਕਿ ਚਲੋ ਕੇਂਦਰ ਸਰਕਾਰ ਨੇ ਸਿਆਣਪ ਦਿਖਾਈ, ਜੋ ਵੀ ਨੋਟੀਫਿਕੇਸ਼ਨ ਹੋਇਆ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਇੱਥੇ ਰੌਲਾ ਪੈ ਗਿਆ ਕਿ ਜੀ ਇਹ ਟੇਕ ਓਵਰ ਹੋ ਰਹੀ ਯੂਨੀਵਰਸਿਟੀ, ਸੈਂਟਰਲ ਹੋ ਜਾਏਗੀ, ਇਹਦਾ ਕਨਸਟੀਟਿਊਸ਼ਨ ਚੇਂਜ ਹੋ ਜਾਏਗਾ, ਪੰਜਾਬ ਤੋਂ ਚਲੀ ਜਾਏਗੀ। ਪਾਰਲੀਮੈਂਟ ਵਿੱਚ ਮੈਂ ਸਵਾਲ ਕੀਤਾ, ਉਦੋਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਲਿਖਤੀ ਜਵਾਬ 'ਚ ਕਿਹਾ ਕਿ ਸਾਡਾ ਐਸਾ ਕੋਈ ਪਲਾਨ ਨਹੀਂ ਹੈ ਕਿ Punjab University ਦਾ ਜੋ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਵਿੱਚ ਹੋਇਆ, ਲਾਹੌਰ ਤੋਂ ਹੁਸ਼ਿਆਰਪੁਰ ਆਈ, ਹੁਸ਼ਿਆਰਪੁਰ ਤੋਂ ਚੰਡੀਗੜ੍ਹ ਆਈ, ਉਹਨੂੰ ਕੋਈ ਵੀ ਅਸੀਂ ਚੇਂਜ ਨਹੀਂ ਕਰਾਂਗੇ। ਉਹ ਲਿਖਤੀ ਰੂਪ ਵਿੱਚ ਦਿੱਤਾ। ਫਿਰ ਕੋਈ ਤਬਦੀਲੀ ਕੀਤੀ ਗਈ ਸੈਨੇਟ ਵਿੱਚ ਤੇ ਲੇਕਿਨ ਮੈਂ ਕਹਿੰਦਾ ਸਵੇਰ ਦਾ ਭੁੱਲਿਆ, ਕਹਿੰਦੇ ਸ਼ਾਮ ਨੂੰ ਵੀ ਆ ਜਾਏ, ਉਹ ਆਪਾਂ ਵਾਪਸ ਲੈ ਲਿਆ ਚਾਰ ਪੰਜ ਤਰੀਕ ਨੂੰ। ਹੁਣ ਉਦੋਂ ਬਾਅਦ ਪ੍ਰੋਬਲਮ ਆਈ ਕਿ ਸਟੂਡੈਂਟ ਕਹਿੰਦੇ ਵੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿਓ। ਚਲੋ ਇਕਾਨਵੇਂ ਤੋਂ ਇਕੱਤੀ ਨਹੀਂ ਕਰਨੇ, ਇਕਾਨਵੇਂ ਰੱਖਣੇ, ਕਿਉਂਕਿ ਦੋ ਢਾਈ ਸਾਲ ਹੋ ਗਏ ਸੈਨੇਟ ਦੀ ਇਲੈਕਸ਼ਨ ਨਹੀਂ ਹੋਈ, ਸਿੰਡੀਕੇਟ ਦੀ ਨਹੀਂ ਹੋਈ। ਮੈਂ ਕੇਂਦਰ ਸਰਕਾਰ ਨੂੰ ਰੈਗੂਲਰ ਹੀ ਬੇਨਤੀ ਕਰ ਰਿਹਾ, ਜਿਹੜੇ ਵੀ ਜ਼ਰੀਆ ਨੇ WhatsApp ਦੇ, ਈਮੇਲਾਂ ਦੇ, ਟੈਲੀਫੋਨ ਦੇ, ਕਿ ਆਪਾਂ ਨੂੰ ਇਹ ਡੇਟਾਂ ਅਨਾਉਂਸ ਕਰ ਦੇਣੀਆਂ ਚਾਹੀਦੀਆਂ। ਨੌਂ ਤਰੀਕ ਨੂੰ ਵੀ ਮੈਂ ਬਹੁਤ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਉਹ ਕਹਿਣ ਲੱਗੇ ਐਜੂਕੇਸ਼ਨ ਮਿਨਿਸਟਰ ਸਾਹਿਬ ਡਿਸਾਈਡ ਕਰਨਗੇ, ਧਰਮਿੰਦਰ ਪ੍ਰਧਾਨ ਜੀ, ਉਹ ਬਿਹਾਰ ਇਲੈਕਸ਼ਨ 'ਚ ਬਿਜ਼ੀ ਨੇ। ਫਿਰ ਇਹ ਤੁਹਾਨੂੰ ਪਤਾ ਦਸ ਨੂੰ ਪ੍ਰੋਟੈਸਟ ਹੋ ਗਿਆ। ਫਿਰ ਹੁਣ ਚੌਦਾਂ ਤਰੀਕ ਨੂੰ ਵੀ ਪੁੱਛਿਆ, ਉਹ ਕਹਿੰਦੇ ਅੱਜ ਵੀ ਪੁੱਛਿਆ, ਕਹਿੰਦੇ ਵੀ ਕਰ ਰਹੇ ਇੱਕ ਅੱਧੇ ਦਿਨ 'ਚ ਵੀ। ਬਿੱਟੂ ਨਾਲ ਜੀ ਨਾਲ ਵੀ ਗੱਲ ਹੁੰਦੀ, ਕਿਉਂਕਿ ਉਹਨਾਂ ਨੇ ਬਿਆਨ ਦਿੱਤਾ ਕਿ ਸ਼ਾਇਦ ਇਹ ਜਿਹੜਾ ਦਸ ਨੂੰ ਪ੍ਰੋਟੈਸਟ ਹੋਇਆ ਇੱਥੇ ਘੋੜੇ ਆ ਗਏ, ਖੱਚਰ ਆ ਗਏ। ਮੈਂ ਕਿਹਾ ਜੀ ਮੈਂ ਇੱਕ ਘੋੜਾ ਦੇਖਿਆ। ਮੈਂ ਆਪਣੇ ਬੱਚਿਆਂ ਨੂੰ, ਛੋਟੇ ਭਰਾਵਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮਾਮਲਾ ਸੈਨੇਟ ਦੀ ਇਲੈਕਸ਼ਨ ਦਾ ਹੈ, ਸਿੰਡੀਕੇਟ ਦਾ, ਆਪਾਂ ਇੱਕ ਤੇ ਐਕੈਡੈਮਿਕ ਮਾਹੌਲ ਨੂੰ, Punjab University ਇੰਨੇ ਇੰਨੇ ਡਾਕਟਰ ਮਨਮੋਹਨ ਸਿੰਘ ਵਰਗੇ ਔਰ ਕਿੰਨੇ ਇੱਥੇ ਜਿਹੜੇ ਸਕਾਲਰ ਪੈਦਾ ਹੋਏ, ਆਪਾਂ ਐਕੈਡੈਮਿਕ ਮਾਹੌਲ ਖਰਾਬ ਨਹੀਂ ਕਰਨਾ ਔਰ ਇਹਨੂੰ ਕਿਸੇ ਧਰਮ ਦੇ ਨਾਲ ਨਹੀਂ ਜੋੜਨਾ। ਪਿੱਛੇ ਮੈਂ ਪੜ੍ਹਿਆ ਪਰਸੋਂ ਕੋਈ ਇੱਥੇ ਮੁੰਡਾ ਯੂਨੀਅਨ ਦਾ ਹਰਿਆਣੇ ਵਾਲਾ ਰੁੱਸ ਕੇ ਚਲਾ ਗਿਆ। ਹਰਿਆਣਾ ਪੰਜਾਬ ਦੀ ਤਾਂ ਗੱਲ ਹੀ ਨਹੀਂ, ਉੱਥੇ ਮੋਰਚਾ ਲੱਗਿਆ ਸੀ ਕਿਸਾਨਾਂ ਦਾ, ਹਰਿਆਣਾ ਪੰਜਾਬ ਅਸੀਂ ਇੱਕੋ ਭਰਾ ਹੈਗੇ ਆ। ਇੱਥੇ ਕੋਈ ਸੈਨੇਟ ਦੇ ਵਿੱਚ ਜਿਹੜੇ ਇਕਾਨਵੇਂ ਮੈਂਬਰ ਇਲੈਕਟ ਹੋਣੇ ਆ, ਕਿਤੇ ਨਹੀਂ ਲਿਖਿਆ ਕਿ ਪੰਜਾਬ ਦੇ ਡੋਮੀਸਾਈਲ ਹੋਣਗੇ। ਐਲੂਮਨਾਈ ਐਸੋਸੀਏਸ਼ਨ ਦੇ ਪ੍ਰਧਾਨ ਤੇ ਉਹ ਸਾਡੇ ਮੇਰੇ ਦੋਸਤ ਭਰਾ ਰਜੀਵ ਪ੍ਰਤਾਪ ਰੂਡੀ ਆ, ਉਹ ਬਿਹਾਰੀ ਹੈ। ਇੱਥੇ ਕੋਈ ਪੰਜਾਬ ਦੀ ਯੂਨੀਵਰਸਿਟੀ ਦਾ ਔਰਗ, ਇਹਨੂੰ ਆਪਾਂ ਧਰਮ ਦਾ ਕੋਈ ਰੰਗ ਨਹੀਂ ਦੇਣਾ, ਇਹਨੂੰ ਕੋਈ ਪੰਜਾਬ ਹਰਿਆਣਾ ਦੀ ਟਸਲ ਨਹੀਂ ਬਣਾਉਣਾ। ਸਾਰੇ ਵੀਰਾਂ ਨੂੰ ਆਪਾਂ ਜਿਹੜੀ ਗੱਲ ਹੈ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਫਿਰ ਜਾ ਕੇ ਕੱਲ੍ਹ ਤੋਂ ਜ਼ੋਰ ਲਾਵਾਂਗੇ। ਮੈਂ ਗਵਰਨਰ ਸਾਹਿਬ ਨਾਲ ਵੀ ਅੱਜ ਗੱਲ ਕੀਤੀ ਹੈ ਕਿ ਐਵੇਂ ਆਪਾਂ ਕਾਹਦੇ ਲਈ ਇਹ ਕਰ ਰਹੇ ਹਾਂ।
ਤੇ ਚਲੋ, ਵਾਹਿਗੁਰੂ ਕਰੇ ਕਿ ਸੁਮੱਤ ਬਖਸ਼ੇ ਸਭ ਨੂੰ, ਮੇਰੀ ਹਮਦਰਦੀ ਹੈ, ਪਰ ਆਪਾਂ ਇਹਨੂੰ ਬੜੇ ਅਕੈਡਮਿਕ ਤਰੀਕੇ ਦੇ ਨਾਲ, ਆਪਣਾ ਦੇਸ਼ ਭਗਤੀ ਦੀ ਲਹਿਰ ਦੇ ਨਾਲ, ਸਾਡਾ ਹੱਕ ਹੈ। ਸਾਡੇ ਯੋਧਾ ਨੇ, ਅੱਜ ਵੀ ਕਰਤਾਰ ਸਿੰਘ ਸਰਾਭਾ ਦਾ ਦਿਨ ਮਨਾਇਆ ਗਿਆ, ਸ਼ਹੀਦ ਆਜ਼ਮ ਭਗਤ ਸਿੰਘ, ਇਨਕਲਾਬ ਲਿਆਉਣਾ, ਪਰ ਬਹੁਤ ਪੀਸਫੁਲੀ, ਇਹਨੂੰ ਧਰਮ ਦੇ ਨਾਲ ਨਹੀਂ ਜੋੜਨਾ। ਇਹਨੂੰ ਅੱਗੋਂ ਤੋਂ ਕੋਈ ਵੀ ਕਿਸਾਨ ਆਉਣ, ਇਹ ਆਉਣ, ਪਰ ਆਪਾਂ ਕੋਈ ਵੀ ਧਰਮ ਦੇ ਨਾਲ ਜਾਂ ਇਹਨੂੰ ਪੰਜਾਬ ਹਰਿਆਣਾ ਦਾ ਜਾਂ ਪੰਜਾਬ ਵਰਸਸ ਚੰਡੀਗੜ੍ਹ, ਇਹ ਤੇ ਕੋਈ ਰੌਲਾ ਹੀ ਨਹੀਂ ਹੈਗਾ। ਆਪਾਂ ਇਲੈਕਸ਼ਨ ਦੀ ਡੇਟ ਹੋਵੇ ਤੇ ਬਾਕੀ ਜਿਹੜੇ ਵੀ ਦਸ ਤਰੀਕ ਨੂੰ ਕੋਈ ਐਫ ਆਈ ਆਰ ਜਾਂ ਜਿਹੜੀਆਂ ਵੀ ਲੌਜ ਕੀਤੀਆਂ, ਉਹ ਵੀ ਗੱਲ ਕਰਾਂਗੇ ਚੰਡੀਗੜ੍ਹ ਡੀ ਜੀ, ਗਵਰਨਰ ਸਾਹਿਬ ਤੋਂ। ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਬੱਚਿਆਂ ਨੂੰ ਜਿਹੜਾ ਹੈ ਐਗਜ਼ੋਨਰੇਟ ਕੀਤਾ ਜਾਏ, ਕਿਉਂਕਿ ਭਾਵਨਾ ਦੇ ਤਹਿਤ ਹੋਇਆ ਔਰ ਆਉਣ ਜਾਣ ਦੀ ਕਠਿਨਾਈ ਸੀ। ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਹੀ ਇਸ ਇਹਨੂੰ ਡਿਫਿਊਜ਼ ਕਰੇ ਜਲਦੀ, ਤਾਂ ਕਿ ਬੱਚੇ ਜਿਹੜੇ ਕੰਮ ਆਏ ਆ ਆਪਣਾ ਪੜ੍ਹ ਸਕਣ, ਆਪਣਾ ਨਾਂ ਰੋਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।